ਜਿੱਦਾਂ ਤੁਹਾਨੂੰ ਇਸ ਪਿਕਚਰ ਦੇ ਵਿੱਚ ਦਿਖਾਇਆ ਜਾ ਰਿਹਾ ਹੈ, ਉੱਦਾਂ ਤੁਸੀਂ ਲਿਖਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਂ ਕਿੱਦਾਂ ਲਿਖ ਰਹੀ ਹਾਂ। ਹੁਣ ਅਸੀਂ D ਵੱਲ ਵਧਦੇ ਹਾਂ। D ਦੇ ਆਪਾਂ ਕੁਛ ਇਸ ਤਰ੍ਹਾਂ ਦੋ ਡਾਟ ਲਗਾਉਣੇ ਹਨ। ਜਿਸ ਤਰ੍ਹਾਂ ਆਪਾਂ C ਦੇ ਡਾਟ ਲਗਾਏ ਹਨ, ਉਸੇ ਤਰ੍ਹਾਂ ਹੀ ਆਪਾਂ D ਦੇ ਡਾਟਸ ਲਗਾ ਲੈਣੇ ਹਨ। ਹੁਣ ਸਭ ਤੋਂ ਪਹਿਲਾਂ ਆਪਾਂ ਆਹ ਡਾਟ ਨੂੰ ਇਸ ਡਾਟ ਨਾਲ ਮੈਚ ਕਰਨਾ ਹੈ। ਇਸ ਤਰ੍ਹਾਂ ਇਸ ਡੰਡੀ ਲਗਾਉਣੀ ਹੈ ਅਤੇ ਉਸ ਤੋਂ ਬਾਅਦ ਜਿੱਦਾਂ ਆਪਾਂ C ਲਿਖੀ ਸੀ, ਉਸ ਦਾ ਓਪੋਜ਼ਿਟ, ਮਤਲਬ ਕਿ ਉਸ ਦਾ ਉਲਟਾ ਲਿਖਣਾ ਹੈ, ਉਲਟੀ C ਲਿਖਣੀ ਹੈ, ਜਿਸ ਨਾਲ ਆਪਣਾ D ਲੈਟਰ ਬਣ ਜਾਵੇਗਾ। ਹੁਣ ਆਪਾਂ ਜਿਹੜਾ ਆਹ D ਹੈ, ਇਸ ਨੂੰ ਪੂਰਾ ਕਰਾਂਗੇ। ਇਸੇ ਤਰ੍ਹਾਂ ਤੁਸੀਂ ਬੱਚਿਆਂ ਨੂੰ ਡਾਟਸ ਲਗਾ ਕੇ ਦੇਣੇ ਹਨ। ਇਹ ਬਹੁਤ ਹੀ ਆਸਾਨ ਤਰੀਕਾ ਹੈ ABC ਸਿੱਖਣ ਦਾ। ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਇਹ ਛੋਟੀ ਜਿਹੀ ਬੱਚੀ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓ ਅਤੇ ਇਸ ਮੇਰੀ ਛੋਟੀ ਜਿਹੀ ਵੀਡੀਓ ਨੂੰ ਤੁਸੀਂ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਧੰਨਵਾਦ।